ਗੜ੍ਹਸ਼ੰਕਰ ਹੁਸ਼ਿਆਰਪੁਰ ਰੋਡ ਅੱਡਾ ਸਤਨੌਰ ਦੇ ਪੰਜਾਬ ਐਂਡ ਸਿੰਧ ਬੈਂਕ ਵਿੱਖੇ ਅੱਗ ਲੱਗਣ ਦੇ ਨਾਲ ਇਲਾਕੇ ਦੇ ਵਿੱਚ ਅਫ਼ਰਾ ਤਫ਼ਰੀ ਮਚ ਜਾਂਦੀ ਹੈ। ਦਰਅਸਲ ਦੁਕਾਨਦਾਰ ਤੇ ਇਲਾਕੇ ਦੇ ਲੋਕਾਂ ਦੇ ਵੱਲੋਂ ਕਾਫੀ ਜੱਦੋ-ਜਹਿਦ ਕਰਕੇ ਇਸ ਅੱਗ ਤੇ ਕਾਬੂ ਪਾਇਆ ਗਿਆ। ਜਾਣਕਾਰੀ ਮੁਤਾਬਕ ਅੱਡਾ ਸਤਨੌਰ ਵਿਖੇ ਪੰਜਾਬ ਐਂਡ ਸਿੰਧ ਬੈਂਕ ਦੇ ਪਿਛਲੇ ਪਾਸੇ ਲੋਕਾਂ ਨੇ ਧੂੰਆਂ ਉੱਡਦਾ ਵੇਖਿਆ ਹੈ, ਜਿਸ ਤੋਂ ਬਾਅਦ ਕੀ ਬੈਂਕ ਕਰਮਚਾਰੀਆਂ ਨੂੰ ਸੂਚਿਤ ਕੀਤਾ ਗਿਆ, ਜਿਸ ਦੀ ਪੜਤਾਲ ਕਰਨ ਤੇ ਪਤਾ ਲੱਗਾ ਹੈ ਕਿ ਬੈਂਕ ਦੇ ਜਨਰੇਟਰ ਨੂੰ ਅੱਗ ਲੱਗ ਗਈ ਸੀ। ਤੁਰੰਤ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਜਾਂਦਾ ਹੈ ਤੇ ਲੋਕਾਂ ਤੇ ਦੁਕਾਨਦਾਰਾਂ ਦੇ ਵੱਲੋਂ ਕਾਫੀ ਜੱਦੋ-ਜਹਿਦ ਦੇ ਨਾਲ ਇਸ ਅੱਗ ਤੇ ਕਾਬੂ ਪਾਇਆ ਗਿਆ ਤੇ ਉਧਰ ਹੀ ਬੈਂਕ ਦੇ ਵਿੱਚ ਜਨਰੇਟਰ ਦਾ ਧੂੰਆਂ ਦਾਖਲ ਹੋਣ ਦੇ ਕਾਰਨ ਲੋਕ ਉੱਥੋਂ ਭੱਜਦੇ ਹੋਏ ਨਜ਼ਰ ਆਏ ਨੇ। ਰਾਹਤ ਵਾਲੀ ਗੱਲ ਇਹ ਹੈ ਕਿ ਬੈਂਕ ਦੇ ਰਿਕਾਰਡ ਤੇ ਪੈਸੇ ਦਾ ਕੋਈ ਨੁਕਸਾਨ ਨਹੀਂ ਹੋਇਆ। ਉਧਰ ਮੌਕੇ ਤੇ ਥਾਣਾ ਗੜ੍ਹਸ਼ੰਕਰ ਦੇ SHO Baljinder Singh ਮੱਲੀ ਨੇ ਪਹੁੰਚ ਕੇ ਪੜਤਾਲ ਸ਼ੁਰੂ ਕਰ ਦਿੱਤੀ।
ਇਹ ਦੇਖੋ ਜੀ, ਹੁਣ ਦੀ ਇਹ 10 ਕੁ ਮਿੰਟ ਪਹਿਲਾਂ ਦੀ ਗੱਲ ਹੈ, ਇੱਕਦਮ ਧੂੰਆਂ ਦੇਖਿਆ ਲੋਕਾਂ ਨੂੰ। ਧੂੰਆਂ ਦੇਖਿਆ, ਲੋਕ ਘਬਰਾ ਗਏ। ਬੈਂਕ ਵਾਲਿਆਂ ਨੂੰ ਪਤਾ ਨਹੀਂ ਸੀਗਾ। ਲੋਕਾਂ ਨੇ ਫਿਰ ਬਾਹਰੋਂ ਆ ਕੇ, ਜਿੱਦਾਂ ਅਸੀਂ ਰਲ ਕੇ, ਅਸੀਂ ਬਾਲਟੀਆਂ ਨਾਲ ਪਾਣੀ ਪਾ ਪਾ ਕੇ ਅੱਗ ਨੂੰ ਕਾਬੂ ਕੀਤਾ, ਕਵਰ ਕੀਤਾ। ਨੁਕਸਾਨ ਵੱਧ ਹੋ ਸਕਦਾ ਸੀਗਾ, ਬਚਾਅ ਹੋ ਗਿਆ। ਲੋਕਾਂ ਨੇ ਹਿੰਮਤ ਮਾਰੀ। ਲੱਗੀ ਜਨਰੇਟਰ ਨੂੰ ਹੀ, ਜਨਰੇਟਰ ਤੋਂ ਸਟਾਰਟ ਹੋਈ ਹੈ।
ਅੰਦਰ ਨੂੰ ਜਾ ਰਹੀ ਸੀ?
ਅੰਦਰ ਨੂੰ ਜਾ ਰਹੀ ਸੀਗੀ। ਉਹ ਤੋਂ ਪਹਿਲੇ ਲੋਕਾਂ ਨੇ ਜਾਣੀ ਕਿ ਹਮਲਾ ਮਾਰ ਕੇ ਨਾ, ਬਾਲਟੀਆਂ ਬੂਲਟੀਆਂ ਪਾ ਕੇ ਪਾਣੀ ਦੀਆਂ, ਟੈਂਕੀਆਂ ਟੂੰਕੀਆਂ ਚੋਂ ਕੱਢ ਕੇ ਤਾਂ ਅੱਗ ਤੇ ਕਾਬੂ ਪਾ ਲਿਆ।
ਸਾਨੂੰ ਅੱਜ ਨਾ ਤਕਰੀਬਨ 10-15 ਮਿੰਟ ਪਹਿਲਾਂ ਪਤਾ ਚੱਲਿਆ ਵੀ ਪੰਜਾਬ ਐਂਡ ਸਿੰਧ ਬੈਂਕ ਆ ਸਤਨੌਰ ਦੇ ਵਿੱਚ, ਉੱਥੇ ਜਨਰੇਟਰ ਕਾਰਨ ਪਿੱਛੇ ਅੱਗ ਲੱਗ ਗਈ ਹੈ, ਜਿਹਦੇ ਅਸੀਂ ਤੁਰੰਤ ਸਾਡੀ ਪੁਲਿਸ ਪਾਰਟੀ ਪਹੁੰਚ ਗਈ ਹੈ। ਨਾਲ ਹੀ ਤੁਰੰਤ ਜਿਹੜੀਆਂ ਅਸੀਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ, ਉਹ ਵੀ ਮੌਕੇ ਤੇ ਪਹੁੰਚ ਗਈਆਂ, ਜਿਹੜੀ ਅੱਗ ਨੂੰ ਬਿਲਕੁਲ ਕੰਟਰੋਲ ਵਿੱਚ ਕਰ ਲਿਆ। ਕਿਸੇ ਜਾਨੀ ਮਾਲੀ ਨੁਕਸਾਨ ਹੋਣ ਤੋਂ ਬਿਲਕੁਲ ਬਚਾਅ ਹੋ ਗਿਆ ਤੇ ਬਾਕੀ ਸਾਰਾ ਰਿਕਾਰਡ ਰਿਕੂਡ ਸਾਰੇ ਜਿੰਨੇ ਵੀ ਕਰਮਚਾਰੀ ਬਿਲਕੁਲ ਠੀਕ ਠਾਕ ਨੇ। ਹਾਂ, ਬਿਲਕੁਲ ਸੇਫ ਆ ਜੀ, ਸਭ ਕੁਝ ਸੇਫ ਆ ਜੀ। ਲੋਕ ਜਿਹੜੇ ਲੋਕੀ ਸੀ ਉਹਨਾਂ ਬਹੁਤ ਸਹਿਯੋਗ ਦਿੱਤਾ, ਜਿਹੜੇ ਪਿੰਡ ਵਾਸੀ ਸੀ, ਜਿਹੜੇ ਰਾਹਗੀਰ ਸੀ, ਉਹਨਾਂ ਨੇ ਬਹੁਤ ਸਹਿਯੋਗ ਦਿੱਤਾ ਉਹਨਾਂ ਨੂੰ। ਧੰਨਵਾਦ।